ਤੁਸੀਂ ਮੈਨੂੰ ਤੁਸੀਂ ਤਾਂ ਅੰਦਰ ਯਾਰ ਭਾਈ, ਯਾਰ ਗੱਲ ਸੁਣ ਲੈ, ਗੱਲ ਸੁਣ ਲੈ, ਯਾਰ ਇੱਕ ਮਿੰਟ ਯਾਰ, ਭਾਈ ਮੇਰੀ ਗੱਲ ਸੁਣੋ, ਦੋ ਜਣੇ ਆ ਕੇ ਮੇਰੇ ਨਾਲ ਗੱਲ ਕਰੋ, ਦੋਨਾਂ ਪਾਰਟੀਆਂ ਦੇ ਦੋ ਦੋ ਬੰਦੇ ਆ ਕੇ ਮੇਰੇ ਨਾਲ ਗੱਲ ਕਰੋ। ਕੋਈ ਨਹੀਂ, ਫਿਰ ਕਰਦੇ ਆ ਗੱਲ ਯਾਰ, ਦੋ ਜਣੇ ਗੱਲ ਕਰੋ,
ਪਾਰਟੀ ਦੀ ਬਾਤ ਚ ਕਰਨਾ
ਕਰਦੇ ਆ ਗੱਲ ਬਹਿ ਕੇ।
ਹਿੰਮਤ ਤੇਰੀ ਗਲਤ ਗੱਲ ਹੈ ਯਾਰ।
ਪਰਮਾਤਮਾ ਦੀ ਸੌ ਖਾ,
ਤੂੰ ਯਾਰ ਉਹਦਾ ਆਪਣਾ ਬੰਦਾ ਹੋ ਗਿਆ।
ਬੰਦਾ ਤੂੰ ਤੇਰੇ ਤੋਂ ਪਹਿਲਾਂ ਮਾਤਾ ਮੈਨੂੰ ਜਾਣਦੀ ਮੈਨੂੰ ਥੋੜਾ ਜਿਹਾ ਪੁੱਛ ਲੈਣਾ
ਨਹੀਂ ਗਲਤ ਕੀਤਾ ਮੇਰੇ ਨਾਲ ਤੁਸੀਂ।
ਮੈਂ ਕਿਹਾ ਮੇਰੇ ਬੈਠਣਾ ਨਹੀਂ ਗਾ,
ਮੈਂ ਬੈਠਣਾ ਨਹੀਂ, ਮੇਰਾ ਹੱਥ ਜੋੜਦਾ ਪਿਆ। ਦੋ ਜਣੇ ਉਧਰੋਂ, ਦੋ ਜਣੇ ਉਧਰੋਂ, ਚਾਰ ਬੰਦੇ ਤੋਂ ਵੱਧ ਕੋਈ ਨਾ ਹੋਵੇ ਅੰਦਰ।
ਦੋ ਬੰਦੇ ਦੂਜੀ ਪਾਰਟੀ ਦੇ ਆ ਜਾਓ, ਬਾਕੀ
ਚਲੋ ਬਾਕੀ ਬੀਬੀ ਜਾਓ, ਘਰ ਨੂੰ ਜਾਓ ਭਾਈ, ਮੇਰੇ ਬੱਚੇ ਘਰ ਨੂੰ ਜਾਓ, ਘਰ ਨੂੰ ਜਾਓ, ਚਲੋ ਘਰ ਨੂੰ ਜਾਓ।
ਸਾਈਡ ਤੇ ਹੋ ਜਾਓ। ਇਹਨਾਂ ਨੂੰ ਸਾਈਡ ਤੇ ਕਰੋ।
ਆਇਓ ਆਇਓ, ਕੋਈ
ਕਰ ਜਾਓ ਇਹਨਾਂ ਨੂੰ ਸਾਈਡ ਤੇ।
ਚਲੋ ਯਾਰ ਤੁਹਾਨੂੰ
ਆਇਓ, ਇੱਥੇ ਬਹਿ ਜਾਓ, ਕੋਈ ਗੱਲ ਨਹੀਂ।
ਤੁਸੀਂ ਆਪਣਾ ਕੰਮ ਛੱਡ ਕੇ
ਮੈਂ ਸੁਸਾਈਡ ਕਰੂੰਗਾ ਉਰੇ।
ਮੈਂ ਤੈਨੂੰ ਫੈਸਲਾ ਕਰਨ ਨੂੰ ਕਹਿ ਰਿਹਾ।
ਹੱਥ ਬੜਾ ਲੱਗਿਆ
ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਗੱਲ। ਤੁਸੀਂ ਦੋ ਜਣੇ ਆਓ ਮੇਰੇ ਕੋਲੇ, ਬੈਠ ਕੇ ਗੱਲ ਕਰਦੇ ਆਪਾਂ।
ਫਾਂਸੀ ਦੇਣੀ
ਅੰਦਰ ਕਰੋ, ਪਰਚਾ ਲਗਾਣੇ ਸਾਰੇ।
ਨਾਲੇ ਧੱਕਾ ਕਰੀ ਜਾਂਦੇ, ਨਾਲੇ ਕਹਿੰਦੇ ਕਿ ਇਹਨੇ ਮਾਰਿਆ ਕਿਉਂ ਮੇਰੇ? ਬਿਨਾਂ ਵਰਜਾ ਭੇਜੋ, ਜੇ ਹਿੰਮਤ ਆ ਭੇਜੋ।
ਦੋ ਜਣੇ ਆ ਕੇ ਮੈਨੂੰ ਦੱਸੋ।
ਤੁਸੀਂ ਕਹਿ ਰਹੇ ਹੋ ਹੱਥ ਹਿੰਮਤ ਆ ਗਿਆ, ਇਹਨੇ ਮਾਰਿਆ ਕਿਉਂ ਸਰ ਮੇਰੇ? ਮੈਂ ਗੱਲ ਕਰੀ ਜਾ ਰਿਹਾ।
ਕੰਪਲੇਂਟ ਪਾਓ ਨਾ ਇਹਨਾਂ ਦੀ, ਕੰਪਲੇਂਟ ਪਾਓ।
ਸਰ ਮੇਰੀ
ਮੇਰੇ ਕੋਲ ਦੋ ਜਣੇ ਆਓ।
ਨਹੀਂ ਮਾਰਿਆ ਨੇ ਹੱਥ ਪਾਈ ਕਰੀ।
ਛੱਡ ਦਿਓ, ਪਹਿਲਾਂ ਮੇਰੀ ਲਿਖੋ।
ਉਹ ਵੀ ਤੇਰੀ ਤਰ੍ਹਾਂ ਹੀ, ਉਹ ਵੀ ਮੌਤ
ਤੁਸੀਂ ਮੇਰੀ ਲਿਖੋ।
ਸਰ, ਮੈਂ ਸਿਮਲਾਪੁਰੀ ਥਾਣੇ ਆਇਆ ਸੀਗਾ ਜੀ, ਕੁਝ ਫੈਮਿਲੀ ਮੈਟਰ ਸੀਗਾ, ਉਹਦੇ ਸੰਬੰਧੀ ਮੈਂ ਆਇਆ ਸੀਗਾ। ਡਿਊਟੀ ਅਫਸਰ ਨਾਲ ਮੇਰੀ ਗੱਲਬਾਤ ਚੱਲਦੀ ਪਈ ਸੀ। ਉਹਨਾਂ ਨੇ ਇੱਕ ਪਾਰਟੀ ਦੀ ਗੱਲ ਸੁਣੀ। ਮੈਂ ਕਿਹਾ ਸਰ, ਹੁਣ ਦੂਜੀ ਪਾਰਟੀ ਦੀ ਵੀ ਸੁਣ ਲਓ। ਉਹਨਾਂ ਨੇ ਮੈਨੂੰ ਕਿਹਾ ਵੀ ਤੇਰੇ ਤੋਂ ਪੁੱਛ ਕੇ ਨਹੀਂ ਸੁਣਨੀ ਅਸੀਂ। ਮੈਂ ਕਿਹਾ ਭਾਈ ਸਾਹਿਬ, ਐਂ ਧੱਕਾ ਨਾ ਕਰੋ, ਦੂਜੀ ਪਾਰਟੀ ਸੁਣੋ, ਅਸੀਂ ਤੁਹਾਡੇ ਕੋਲ ਨਹੀਂ ਜਾਵਾਂਗੇ, ਕਿੱਥੇ ਜਾਵਾਂਗੇ? ਉਹਨਾਂ ਨੇ ਕੁਛ ਨਹੀਂ ਸੁਣੀ ਜੀ। ਦੂਜਾ ਅਫਸਰ ਖੜ ਕੇ ਆ ਗਿਆ, ਕਹਿੰਦਾ ਤੂੰ ਆਰਾਮ ਨਾਲ ਬੋਲ, ਬਾਹਲੀ ਇੱਥੇ ਲੀਡਰੀ ਨਾ ਘੋਟ। ਮੈਨੂੰ ਇਹ ਗੱਲ ਕਹੀ। ਉਹ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਹੱਥਾਪਾਈ ਕਰਨੀ ਸ਼ੁਰੂ ਕਰਤੀ ਜੀ। ਹਿੰਮਤ ਕੁਮਾਰ ਉਹਦਾ ਨਾਮ ਹੈ ਜੀ। ਦੂਜੇ ਦਿਨ ਦੋ ਦਾ ਮੈਂ ਨਾਮ ਜਾਣਦਾ ਨਹੀਂ ਜੀ ਕੌਣ ਹੈ। ਤੇ ਜਦੋਂ ਮੈਂ ਉਹਨਾਂ ਨੂੰ ਕਿਹਾ ਸਰ, ਤੁਸੀਂ ਧੱਕਾ ਕਰ ਰਹੇ ਹੋ, ਕਹਿੰਦਾ ਅਸੀਂ ਤਾਂ ਐਂ ਕਰਦੇ, ਜਿੱਥੇ ਜਾਣਾ ਜਾ।
ਥੱਪੜੇ ਵੀ ਮਾਰਦੇ?
ਉਹਨਾਂ ਨੇ ਥੱਪੜ ਮਾਰਿਆ ਜੀ, ਮੁੱਕਾ ਮਾਰਿਆ, ਦੁਬਾਰਾ ਸਿਰ ਮਾਰੇ ਮੇਰੇ ਫੜ ਕੇ।
ਸਾਹਿਬ ਆਏ ਤੇ
ਐਸਐਚਓ ਸਾਹਿਬ ਨੇ ਮੈਨੂੰ ਕਿਹਾ ਜੀ ਦਰਖਾਸਤ ਤੁਸੀਂ ਲਿਖ ਕੇ ਦਿਓ, ਅਸੀਂ ਬਣਦੀ ਕਾਰਵਾਈ ਕਰਾਂਗੇ।
ਬਾਹਰ ਆ ਕੇ ਐਸਐਚਓ ਸਾਹਿਬ ਵੀ ਕੋਈ
ਉਹ ਵੀ ਮਾੜਾ ਜਿਹਾ ਔਖੇ ਬੋਲੇ ਵੀ ਮੈਂ ਡਾਂਗ ਫੇਰੂੰਗਾ, ਮੈਂ ਪਰਚੇ ਕਾਰਵਾਈ ਕਰ ਦੂੰਗਾ। ਵੀ ਹੁਣ ਕਿੱਥੇ ਜਾਈਏ? ਥਾਣੇ ਨਾ ਆਈਏ ਤਾਂ ਆਪਣੀ ਆਪਣੀ ਤਕਲੀਫ ਸੁਣਾਉਣ ਕਿਹਨੂੰ ਕਿੱਥੇ ਜਾਈਏ ਜੀ? ਤੇ ਸਾਡਾ ਤਾਂ ਧੱਕਾ ਹੁੰਦਾ ਵੀ ਕਿੱਥੇ ਜਾਈਏ? ਇਸ ਤਰ੍ਹਾਂ ਇਸ ਕਰਕੇ ਵੀ ਅਸੀਂ ਐਸਸੀ ਸਮਾਜ ਤੋਂ, ਤਾਂ ਕਰਕੇ ਸਾਡਾ ਨਾਲ ਧੱਕਾ ਹੈ।
ਹੁਣ ਕੀ ਕਾਰਵਾਈ ਕਰਾ ਰਹੇ ਹੋ?
ਹੁਣ ਸਰ ਉਹ ਕਹਿੰਦੇ ਜੀ ਸਾਡੇ ਨਾਲ ਲਿਖ ਕੇ ਦਰਖਾਸਤ ਦਿਓ। ਇੱਥੇ ਸੀਸੀਟੀਵੀ ਕੈਮਰੇ ਵਿੱਚ ਵੀਡੀਓ ਫੋਟੋ ਹੈਗੀ ਹੈ ਜੀ। ਮੈਂ ਤੁਹਾਨੂੰ ਬੇਨਤੀ ਕਰਦਾ ਜੀ ਪ੍ਰਸ਼ਾਸਨ ਨੂੰ ਵੀ ਉਹ ਵੀਡੀਓ ਕਢਾ ਕੇ ਚੈੱਕ ਕੀਤੀ ਜਾਵੇ। ਜੇ ਮੈਂ ਗਲਤ ਤਾਂ ਮੇਰੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਤੇ ਕਾਰਵਾਈ ਨਹੀਂ ਹੋਈ, ਮੈਂ ਆਪਣੇ ਆਪ ਨੂੰ ਸੁਸਾਈਡ ਕਰੂੰਗਾ ਜੀ, ਇੱਥੇ ਅੱਗ ਲਾ ਕੇ ਆਪਣੇ ਆਪ ਨੂੰ ਫੂਕ ਲੂੰਗਾ ਜੀ।
ਬਈ ਸਾਡੀ ਨਾ ਬਹੂ ਹੈ, ਮੈਂ ਕੀਤੀ ਹੈ ਬੇਦਖਲ, ਕਿਉਂਕਿ ਇਹ ਰੋਜ਼ ਰੋਜ਼ ਧਮਕੀ ਦਿੰਦੀ ਮੈਨੂੰ, ਮੈਂ ਟਰੱਕ ਥੱਲੇ ਵੜ ਜਾਣਾ, ਮੈਂ ਅੱਗ ਲਾ ਕੇ ਮਰ ਜਾਣਾ। ਬਾਈ ਮੈਂ ਬੇਦਖਲ ਕੀਤੇ 20 ਸਾਲ ਹੋ ਗਏ।
ਅੱਜ ਕੀ ਹੋਇਆ ਸੀ ਇੱਥੇ?
ਅੱਜ ਇਹ ਇੱਕ ਗਲੀ 'ਚ ਕੁੜੀ ਦਾ ਘਰ ਹੈ, ਇੱਕ ਨੰਬਰ 'ਤੇ ਮੁੰਡੇ ਦਾ ਘਰ ਹੈ, 2 ਨੰਬਰ 'ਤੇ ਕੁੜੀ ਦਾ। ਕੁੜੀ ਉੱਥੇ ਵਿਆਹੀ ਹੋਈ ਹੈ, ਕੁੜੀ ਵਿਆਹੀ ਹੋਈ ਹੈ। ਤੇ ਮੈਂ ਕੱਲ ਮਿਲਣ ਗਈ ਸੀ ਕੁੜੀ ਨੂੰ, ਮੈਂ ਕੱਲ ਕੁੜੀ ਨੂੰ ਮਿਲਣ ਗਈ ਤਾਂ ਪਰ
ਥਾਣੇ 'ਚ ਕੀ ਹੋਇਆ ਅੱਜ ਤੁਹਾਡੇ ਨਾਲ? ਕਿਉਂ ਧੱਕਾ ਹੋਇਆ? ਕੀ ਤੁਹਾਡੇ ਮੁੰਡੇ?
ਇਹੀ ਗੱਲ ਹੈ ਜਿਹੜੀ ਦੱਸ ਰਹੀ ਹਾਂ। ਮਿਲਣਗੇ ਤਾਂ ਉੱਥੇ ਬਹੂ ਸਾਡੀ ਆਈ ਨਾ, ਫੜ ਲਿਆ ਸਾਡੀ ਕੁੜੀ ਨੂੰ, ਕੁੜੀ ਨੂੰ ਫੜ ਲਿਆ ਤੇ ਮੁੰਡਾ ਛੁਡਾਉਣ ਲੱਗਿਆ, ਮੇਰਾ ਮੁੰਡਾ ਵੀ ਨਾਲ ਹੀ ਸੀ, ਤਾਂ ਉਹਨੂੰ ਕੁੜੀ ਨੂੰ ਕੁੱਟਣ ਲੱਗ ਗਈ ਫੜ ਕੇ ਮੇਰੀ। ਜੇ ਕੁੜੀ ਨੂੰ ਫੜ ਲਿਆ ਤਾਂ ਕੁੜੀ ਕੀ ਕਰੇਗੀ? ਫੜੇਗੀ ਨਾ।
ਨਹੀਂ, ਹੁਣ ਥਾਣੇ 'ਚ ਕੀ ਹੋਇਆ? ਕਿਹਨੂੰ ਕੁੱਟਮਾਰ ਹੋਈ?
ਥਾਣੇ 'ਚ ਪੁਲਿਸ ਵਾਲੇ ਸੀ ਤਿੰਨ, ਜਿਹੜੇ ਕੁੱਟਦੇ ਪਏ ਸੀ ਮੇਰੇ ਜਵਾਈ ਨੂੰ, ਉਹਨਾਂ ਨੇ ਹੱਥ ਚੱਕਿਆ।
ਪਤਾ ਹੀ ਨਹੀਂ ਰੌਲਾ, ਪਤਾ ਨਹੀਂ ਕਿਸ ਚੀਜ਼ ਦਾ ਰੌਲਾ, ਫੈਮਿਲੀ ਮੈਟਰ ਹੈਗਾ ਕੋਈ, ਉਹਦੇ
ਵੀਡੀਓ ਕਢਾਓ ਤੁਸੀਂ।
ਉਹ ਹਿੰਮਤ ਨੇ, ਇਹਨਾਂ ਦਾ ਮੁਲਾਜ਼ਮ ਹੈ ਹਿੰਮਤ, ਹਿੰਮਤ ਸਿੰਘ, ਕੈਂਪ ਜਵਾਨ ਕੈਂਪ ਦਾ ਰਹਿਣ ਵਾਲਾ ਆਪਣਾ, ਠੀਕ ਹੈ। ਉਹਨੇ ਭਰਾ ਦੇ ਰਾਜੀਨਾਮਾ ਕਰਾਉਣ ਆਇਆ ਸੀ, ਇਹਦਾ ਥੱਪੜ ਮਾਰਿਆ ਆਪਣੇ ਭਰਾ ਦੇ। ਥੋੜਾ ਕੁਝ ਨਹੀਂ, ਕੋਈ ਫੈਮਿਲੀ ਮੈਟਰ 'ਚ ਆਇਆ, ਕਹਿੰਦਾ ਤੇਰੀ ਹਿੰਮਤ ਕਿੱਦਾਂ ਹੋ ਗਈ ਬੋਲਣ ਦੀ? ਇਹਦਾ ਥੱਪੜ ਮਾਰਤਾ ਆਪਣੇ ਰਾਜੂ ਸ਼ੇਰਪੁਰੀ ਦੇ, ਉਹਦੇ ਘਰ 'ਚ ਮੈਟਰ ਹੈ ਇਹ। ਤੇ ਹੁਣ ਕਹਿੰਦੇ ਵੀ ਬਹਿ ਕੇ ਰੱਟ ਨਿਬੇੜ ਲਓ, ਵੀ ਹੁਣ ਕਾਰਵਾਈ ਆਪਾਂ ਹਿੰਮਤ ਤੇ ਕਰਾਉਣੀ ਆ।
ਭਾਜੀ, ਅਸੀਂ ਇੱਥੇ ਫੈਸਲਾ, ਦੋ ਪਾਰਟੀ ਸਾਡੀ ਫੈਸਲਾ ਕਰਨ ਇੱਥੇ ਆਈ ਸੀਗੀ। ਇਹਨਾਂ ਨੇ ਪੁਲਿਸ ਵਾਲੇ ਨੇ ਇੱਕ ਪਾਰਟੀ ਦੀ ਗੱਲ ਸੁਣੀ ਹੈ, ਦੂਜੇ ਪਾਰਟੀ ਦੀ ਇਹਨਾਂ ਨੇ ਗੱਲ ਨਹੀਂ ਸੁਣੀ ਹੈ, ਠੀਕ ਹੈ। ਅਸੀਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਪਿਆਰ ਨਾਲ ਸਮਝਾਇਆ ਕਿ ਦੂਸਰੇ ਪਾਰਟੀ ਦੀ ਗੱਲ ਸੁਣੋ, ਇਹਨਾਂ ਨੇ ਸੁਣੀ ਨਹੀਂ। ਤੇ ਮੇਰੇ ਜੀਜੂ ਨੇ ਆ ਕੇ ਇਦਾਂ ਕਿਹਾ ਵਾ, ਮੇਰੇ ਜੀਜੂ ਰਾਜੂ ਨੇ ਇਦਾਂ ਕਿਹਾ ਵਾ ਕਿ ਆ ਕੇ ਇਸ ਪਾਰਟੀ ਦੀ ਵੀ ਗੱਲ ਸੁਣੋ। ਇਹਨਾਂ ਨੇ ਇਸ ਪਾਰਟੀ ਦੀ ਗੱਲ ਨਹੀਂ ਸੁਣੀ, ਸਾਡੀ ਗੱਲ ਨਹੀਂ ਸੁਣਵਾਈ ਕੀਤੀ ਗਈ ਤੇ ਪੁਲਿਸ ਵਾਲਿਆਂ ਨੇ ਸਾਡੇ ਜੀਜਾ ਦੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਥੱਪੜ ਮਾਰਿਆ, ਫਿਰ ਇੱਕ ਬੰਦੇ ਨੇ ਜਿਹੜਾ ਕਾਊਂਟਰ ਤੇ ਬੈਠਾ ਉਹਨੇ ਆ ਕੇ ਮੁੱਕੇ ਮਾਰਨੇ ਸ਼ੁਰੂ ਕਰਤੇ। ਕਮਰੇ ਦੇ ਵਿੱਚ ਅੰਦਰ ਤਿੰਨ ਪੁਲਿਸ ਵਾਲੇ ਚੱਕ ਕੇ ਅੰਦਰ ਕਮਰੇ ਦੇ ਵਿੱਚ ਬੰਦ ਕਰਕੇ ਉਹਨਾਂ ਨੂੰ ਕੁੱਟਮਾਰ ਕੁਟਾਈ ਕੀਤੀ ਹੈ ਬਿਨ ਮਤਲਬ ਹੀ। ਹੁਣ ਕੁਝ ਨਹੀਂ ਕਹਿੰਦੇ। ਮੇਰੇ ਜੀਜੂ ਕਹਿੰਦਾ ਮੈਨੂੰ ਇਨਸਾਫ ਦਿੱਤਾ ਜਾਵੇ ਜਾਂ ਇਨ ਪੁਲਿਸ ਵਾਲੇ ਤੇ ਕਾਰਵਾਈ ਕੀਤੀ ਜਾਏ, ਸਾਡਾ ਫੈਸਲਾ ਤਾਂ ਹੋਏਗਾ, ਇੱਦਾਂ ਸਾਡਾ ਫੈਸਲਾ ਅਸੀਂ ਨਹੀਂ ਕਰ ਸਕਦੇ।
ਪਤਾ ਹੀ ਨਹੀਂ ਮੈਨੂੰ ਯਾਰ, ਪਤਾ ਹੀ ਨਹੀਂ ਮੈਨੂੰ ਪਤਾ। ਮੈਂ ਕਿਹਾ 15-20 ਮਿੰਟ ਰੁਕ ਕੇ ਮੈਂ ਤੁਹਾਨੂੰ ਦੱਸ ਦੂੰਗਾ ਸਾਰਾ ਕੁਝ, ਮੈਨੂੰ ਕੁਝ ਨਹੀਂ ਪਤਾ ਹੈਗਾ ਜੀ।